ਹੋ ਹੋ ਹੋ। ਕੀ ਕਰਾਂ ਮੈਂ ਸਿਫਤ, ਕੀ ਕਰਾਂ ਮੈਂ ਸਿਫਤ ਪੰਜਾਬਣਾਂ ਦੀ, ਗੀਤ ਕੋਇਲ ਤੋਂ ਮਿੱਠੜੇ ਗਾਉਂਦੀਆਂ ਨੇ। ਇਹ ਹੱਸ ਕੇ ਟੱਪ ਕੇ ਜਦੋਂ ਪਾਉਣ ਗਿੱਧਾ, ਇਹੋ ਧਮਕ ਅੰਬਰੀ ਪਾਉਂਦੀਆਂ ਨੇ, ਇਹੋ ਧਮਕ ਅੰਬਰੀ ਪਾਉਂਦੀਆਂ ਨੇ।
ਜਿੰਦਾ ਰਹਿ।
ਓਏ ਬੰਮ ਬੰਮ ਵੇ ਰੇਲ ਗੱਡੀ ਆਈ ਆ, ਬੰਮ ਬੰਮ ਵੇ ਰੇਲ ਗੱਡੀ ਆਈ ਆ, ਬੰਮ ਬੰਮ ਵੇ ਰੇਲ ਗੱਡੀ ਆਈ ਆ, ਰੇਲ ਗੱਡੀ ਆਈ ਆ, ਪਟੋਲੇ ਲੈ ਆਈ ਆ, ਰੇਲ ਗੱਡੀ ਆਈ ਆ, ਪਟੋਲੇ ਲੈ ਆਈ ਆ, ਮੁੰਡਿਓ ਪਿਛਾਂ ਨੂੰ ਹਟ ਜਾਓ ਵੇ, ਰੇਲ ਗੱਡੀ ਆਈ ਆ।
ਸ਼ਾਬਾ ਸ਼ਾਬਾ ਬਈ ਰੇਲ ਗੱਡੀ ਆਈ ਆ, ਸ਼ਾਬਾ ਸ਼ਾਬਾ ਬਈ ਰੇਲ ਗੱਡੀ ਆਈ ਆ।
ਅੜੀ ਪਾ ਨੱਚਣ ਪੰਜਾਬੀ ਮੁਟਿਆਰਾਂ ਤੇ ਵਾਰੋ ਵਾਰੀ ਪਾਉਣ ਬੋਲੀਆਂ, ਨੱਚਣ ਪੰਜਾਬੀ ਮੁਟਿਆਰਾਂ ਤੇ ਵਾਰੋ ਵਾਰੀ ਪਾਉਣ ਬੋਲੀਆਂ, ਗਿੱਧੇ ਵਿੱਚ ਆ ਗਈਆਂ ਬਹਾਰਾਂ, ਜੋ ਬੰਨ ਬੰਨ ਆਈਆਂ ਟੋਲੀਆਂ, ਨੱਚਣ ਪੰਜਾਬੀ ਮੁਟਿਆਰਾਂ ਤੇ ਵਾਰੋ ਵਾਰੀ ਪਾਉਣ ਬੋਲੀਆਂ। ਓਏ ਬੰਮ ਬੰਮ ਵੇ ਰੇਲ ਗੱਡੀ ਆਈ ਆ, ਬੰਮ ਬੰਮ ਵੇ ਰੇਲ ਗੱਡੀ ਆਈ ਆ। ਰੂਪ ਰੰਗਲਾ ਪੰਜਾਬ ਸੋਹਣੀ ਦੇਹ ਦਾ ਕਿ ਜੱਗ ਤੇ ਮਿਸਾਲ ਵੱਖਰੀ, ਤਾਰਾ। ਰੂਪ ਰੰਗਲਾ ਪੰਜਾਬ ਸੋਹਣੇ ਦੇਹ ਦਾ ਕਿ ਜੱਗ ਤੇ ਮਿਸਾਲ ਵੱਖਰੀ, ਸੱਚ ਲਿਖਦੀ ਕਲਮ ਰਣਜੋਧ ਦੀ ਕਿ ਇਹਦੀ ਹੈ ਜਵਾਨੀ ਅੱਥਰੀ, ਤਾਰਾ ਰਾ। ਜਿੰਦ ਜਾਨ ਮੈਂ ਦੇ ਇਹਦੀ ਉੱਤੋਂ ਵਾਰਾਂ ਕਿ ਦਿਲ ਦੀਆਂ ਗੱਲਾਂ ਫੋਲੀਆਂ, ਜਾਨ ਮੈਂ ਦੇ ਇਹਦੀ ਉੱਤੋਂ ਵਾਰਾਂ ਕਿ ਦਿਲ ਦੀਆਂ ਗੱਲਾਂ ਫੋਲੀਆਂ। ਓਏ ਨੱਚਣ ਪੰਜਾਬੀ ਮੁਟਿਆਰਾਂ ਤੇ ਵਾਰੋ ਵਾਰੀ ਪਾਉਣ ਬੋਲੀਆਂ, ਨੱਚਣ ਪੰਜਾਬੀ ਮੁਟਿਆਰਾਂ ਤੇ ਵਾਰੋ ਵਾਰੀ ਪਾਉਣ ਬੋਲੀਆਂ। ਓਏ ਬੰਮ ਬੰਮ ਵੇ ਰੇਲ ਗੱਡੀ ਆਈ ਆ, ਬੰਮ ਬੰਮ ਵੇ ਰੇਲ ਗੱਡੀ ਆਈ ਆ। ਹਾਏ ਮਰ ਗਈ, ਉਈ ਮਰ ਗਈ, ਹਾਏ ਮਰ ਗਈ, ਉਈ ਮਰ ਗਈ, ਅੱਜ ਤੇਰੀ, ਅੱਜ ਤੇਰੀ, ਅੱਜ ਤੇਰੀ, ਅੱਜ ਤੇਰੀ, ਅੱਜ ਤੇਰੀ ਬਚਨੋਂ ਨਾ ਬਚਦੀ ਵੇ, ਲਾਜ ਕਰਾ ਲੈ ਬਚਨੋਂ ਦਾ, ਅੱਜ ਤੇਰੀ ਬਚਨੋਂ ਨਾ ਬਚਦੀ ਵੇ, ਲਾਜ ਕਰਾ ਲੈ ਬਚਨੋਂ ਦਾ। ਤੈਨੂੰ ਤਾਂ ਭੈੜਿਆ ਸ਼ਰਾਬ ਦੀ ਪਈ।
ਆ। ਤੈਨੂੰ ਤਾਂ ਪੈਣੀ ਆ ਸ਼ਰਾਬ ਦੀ ਪਈ ਆ, ਤੇਰੀ ਤਾਂ ਗਰੀਬਣੀ ਦੀ ਮੱਤ ਮਾਰੀ ਗਈ ਆ। ਜਾਨ ਦੁੱਖਾਂ ਵਿੱਚ, ਜਾਨ ਦੁੱਖਾਂ ਵਿੱਚ, ਜਾਨ ਦੁੱਖਾਂ ਵਿੱਚ ਫਸ ਗਈ ਵੇ, ਇਲਾਜ ਕਰਾ ਲੈ ਬਚਨੋਂ ਦਾ। ਅੱਜ ਤੇਰੀ, ਅੱਜ ਤੇਰੀ, ਅੱਜ ਤੇਰੀ, ਅੱਜ ਤੇਰੀ, ਅੱਜ ਤੇਰੀ ਬਚਨੋਂ ਨਾ ਬਚਦੀ ਵੇ, ਇਲਾਜ ਕਰਾ ਲੈ ਬਚਨੋਂ ਦਾ। ਬੰਮ ਬੰਮ ਵੇ ਰੇਲ ਗੱਡੀ ਆਈ, ਬੰਮ ਬੰਮ ਵੇ ਰੇਲ ਗੱਡੀ ਆਈ ਆ, ਬੰਮ ਬੰਮ ਵੇ ਰੇਲ ਗੱਡੀ ਆਈ ਆ, ਬੰਮ ਬੰਮ ਵੇ ਰੇਲ ਗੱਡੀ ਆਈ ਆ।
ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ।